ਅਲੇ ਹੁਣੇ ਹੁਣੇ ਹੁਣੇ।
ਨਾਲ ਨਾਰਕੋ ਦੇ ਨਾਲ ਡੋਪ ਟੈਸਟ ਵੀ, ਡੋਪ ਟੈਸਟ ਵੀ।
ਹੁਣੇ ਚਲੋ, ਪਿਓ ਦਾ ਪੁੱਤ ਨਹੀਂ, ਚੱਲ ਹਸਪੀਟਲ ਆ ਚੱਲੀਏ, ਆ ਚੱਲੀਏ, ਚਲੋ ਚੱਲੀਏ, ਆ ਆ ਆ ਇੱਥੇ ਆ ਚੱਲੀਏ।
ਪ੍ਰੋਗਰਾਮ ਤੋਂ ਬਾਅਦ, ਪ੍ਰੋਗਰਾਮ ਤੋਂ ਬਾਅਦ, ਪ੍ਰੋਗਰਾਮ ਤੋਂ ਬਾਅਦ।
ਲੱਗਿਆ ਹੋਇਆ।
ਆਓ ਚੱਲੀਏ,
ਆ ਜਾਓ।
ਆਂਦੇ ਨਾਨੇ, ਆ ਚੱਲੀਏ ਨਾਰਕੋਟਿਕਸ।
ਪ੍ਰੋਗਰਾਮ ਤੋਂ ਬਾਅਦ, ਪ੍ਰੋਗਰਾਮ ਤੋਂ ਬਾਅਦ ਚੱਲਾਂਗੇ ਵੜਿੰਗ ਸਾਹਿਬ।
झूठ बोलो, बार बार झूठ बोलो।
ਚੰਦ ਤੋਂ ਧਰਤੀ ਤੱਕ ਦੀ ਦੂਰੀ ਕਿੰਨੀ ਹੈ? ਉਹ ਕਹਿੰਦਾ ਜੀ, ਜੇ ਇਸ ਰੂਟ ਤੇ ਚਿੱਠੀਆਂ ਵੰਡਣੀਆਂ ਫਿਰ ਮੇਰਾ ਜਵਾਬ ਹੈ ਜੀ। ਯਾਰ, ਉਹ ਤੋਂ ਕੁਝ ਹੋਰ ਪੁੱਛ ਲਓ ਵੀ ਸੰਗਰੂਰ ਤੋਂ ਸੁਨਾਮ ਤੱਕ ਦੂਰੀ ਕਿੰਨੀ ਹੈ, ਸੁਨਾਮ ਤੋਂ ਤੁੰਗਾ ਕਲਾਰਾਂ ਕਿੰਨਾ ਪੈਂਦਾ ਹੈ। ਹੈ ਨਾ ਹੋਰ ਹੀ ਕੁਝ ਪੜਾਈ ਜਾਂਦੇ, a square plus b square plus two a b, ਇਹ ਫਾਰਮੂਲਾ ਵਰਤ ਕੇ ਆਪਾਂ ਕਦੇ ਕੇਲੇ ਖਰੀਦੇ? ਜ਼ਿੰਦਗੀ 'ਚ ਕੰਮ ਕੰਮ ਆਉਣ ਵਾਲੀਆਂ ਚੀਜ਼ਾਂ ਤਾਂ ਪੜਾਓ ਨਾ। ਅੱਜ ਕੱਲ ਪੜ੍ਹਾਈ ਜਿਹੜੀ ਹੈ, ਉਹ ਜ਼ਿੰਦਗੀ 'ਚ ਕੰਮ ਆਉਣ ਵਾਲੀ ਪੜ੍ਹਾਈ ਜਾਂਦੀ ਹੈ, ਤਾਂਹੀਓ ਬੱਚਿਆਂ 'ਚ ਕੌਨਫੀਡੈਂਸ ਵੱਧ ਗਿਆ।